ਸੋ ਦੋਸਤੋ, ਜੇਕਰ ਗੱਲ ਕਰੀਏ, ਸੋ ਨਿਊ ਇਅਰ ਦਾ ਦਿਨ ਚੱਲ ਰਿਹਾ ਔਰ ਛੁੱਟੀਆਂ ਦੇ ਦਿਨ ਚੱਲ ਰਹੇ। ਸੋ ਹਰ ਕੋਈ, ਜੇਕਰ ਗੱਲ ਕਰੀਏ, ਬੱਚਿਆਂ ਦੀ ਛੁੱਟੀਆਂ ਪਈਆਂ, ਹਰ ਹਰ ਕੋਈ ਚਾਹੁੰਦਾ ਹੈ ਕਿ ਬੱਚਿਆਂ ਦਾ ਫਨ ਹੋਵੇ, ਬੱਚਿਆਂ ਦੇ ਫਨ ਦੇ ਨਾਲ ਨਾਲ ਜਿਹੜੇ ਆ ਉਹਨਾਂ ਦੇ ਪੇਰੈਂਟਸ ਹੈਗੇ ਉਹ ਵੀ ਕਿਤੇ ਫਨ ਹੋਣ। ਸੋ ਅਸੀਂ ਗੱਲ ਕਰ ਰਹੇ ਹਾਂ ਸਕਾਈ ਜੰਪ ਦੀ, ਜਿੱਥੇ ਕਿ ਹਰ ਤਰ੍ਹਾਂ ਦਾ ਜਿਹੜਾ ਵਾ ਬੱਚਿਆਂ ਦਾ ਜਿਹੜਾ ਫਨ ਦੇਖਣ ਨੂੰ ਮਿਲ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਗੇਮਿੰਗ ਜ਼ੋਨ ਕਿਸ ਤਰ੍ਹਾਂ ਹੈ। ਬਿਲਕੁਲ ਜਿਹੜਾ ਸਕਾਈ ਜੰਪ ਹੈਗਾ, ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਿਹੜੇ ਬੱਚੇ ਇੰਜੋਏ ਕਰ ਰਹੇ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਹੈਗੇ ਔਰ ਜਿਹੜੀ ਫੈਮਿਲੀ ਮੈਂਬਰਸ ਹੈ ਉਹ ਇੰਜੋਏ ਕਰ ਰਹੇ। ਸੋ ਅਸੀਂ ਗੱਲ ਕਰਦੇ ਇੱਥੋਂ ਦੇ ਓਨਰ ਨਾਲ, ਸੰਦੀਪ ਸਿੰਘ ਹੈ। ਸੰਦੀਪ ਜੀ, ਬੱਚਿਆਂ ਦੇ ਨਾਲ ਹਰ ਕੋਈ ਕਹਿੰਦਾ ਕਿ ਅਸੀਂ ਸਟ੍ਰੈਸ ਤੋਂ ਮੁਕਤ ਹੋਈਏ ਔਰ ਫਿਜ਼ੀਕਲੀ ਸਾਡੇ ਬੱਚੇ ਵੀ ਫਿਟ ਰਹਿਣ, ਤੋਂ ਇਹ ਸਕਾਈ ਜੰਪ ਤੇ ਆ ਕੇ ਕਿੰਨਾ ਕੁ ਫਾਇਦਾ ਮਿਲਦਾ ਹੈ?
ਸਰ, ਇਹ ਬਹੁਤ ਜ਼ਿਆਦਾ ਫਾਇਦਾ ਹੈਗਾ। ਇੱਥੇ ਲੋਕਾਂ ਨੂੰ ਆ ਕੇ ਬੱਚਿਆਂ ਨੂੰ ਖੇਡਣ ਲਈ ਨਵੀਂ ਥਾਂ ਮਿਲ ਗਈ ਹੈ। ਅੰਮ੍ਰਿਤਸਰ 'ਚ ਇਹੋ ਜਿਹੀ ਕੋਈ ਕਨਸੈਪਟ ਨਹੀਂ ਹੈਗਾ ਬੱਚਿਆਂ ਲਈ ਜਿੱਥੇ ਜਿਮਨਾਸਟ ਦੀ ਐਕਟੀਵਿਟੀਜ਼ ਵੀ ਹੋ ਸਕਣ, ਨਾਲ ਉਹ ਖੇਡ ਵੀ ਸਕਣ ਤੇ ਨਾਲ ਫਿਜ਼ੀਕਲੀ ਫਿਟ ਰਹਿ ਸਕਣ। ਸਰ, ਇਹ ਆਪਣੇ ਆਪ 'ਚ ਯੂਨਿਕ ਕਨਸੈਪਟ ਹੈ ਸਰ। ਇਹਦੇ 'ਚ ਤਿੰਨ ਸਾਲ ਤੋਂ ਉੱਤੇ ਕੋਈ ਵੀ ਏਜ ਦਾ ਗਰੁੱਪ ਦਾ ਬੱਚਾ ਜਾ ਸਕਦਾ ਹੈ, ਵੱਡੇ ਵੀ ਜਾ ਸਕਦੇ ਆ। ਇਵਨ ਆਪਣੀ ਏਜ ਦੇ ਵੀ ਆਏ, ਆਪਣੇ ਤੋਂ ਵੀ ਵੱਡੇ ਆ, ਉਹ ਵੀ ਆ ਕੇ ਇੰਜੋਏ ਕਰ ਸਕਦੇ ਆ ਸਰ। ਇੱਦਾਂ ਕੋਈ ਏਜ ਬਾਉਂਡੇਸ਼ਨ ਨਹੀਂ ਹੈਗੀ ਇਹਦੇ 'ਚ।
ਯਾਨੀ ਕਿ ਕੋਈ ਇੱਥੇ ਆਏ, ਅਗਰ ਫੈਮਿਲੀ ਦੇ ਨਾਲ ਆਉਂਦਾ, ਪੇਰੈਂਟਸ ਆਉਂਦੇ ਆ, ਬੱਚੇ ਆਉਂਦੇ, ਉਹ ਕਹਿੰਦੇ ਯਾਰ ਅਸੀਂ ਗੇਮ ਵੀ ਖੇਡੀ, ਇੰਜੋਏ ਵੀ ਕੀਤਾ ਔਰ ਫਿਜ਼ੀਕਲੀ ਫਿਟ ਵੀ ਹੋਏ ਆ, ਕਿਤੇ ਹੋਰ ਜਾਣ ਦੀ ਲੋੜ ਨਹੀਂ ਆ।
ਯੈਸ ਸਰ, ਬੇਸਿਕਲੀ ਇਹੋ ਚੀਜ਼ ਹੈਗੀ ਆ ਜਿਹੜਾ ਪ੍ਰੋਪਰ ਇੰਜੋਇਮੈਂਟ ਹੋ ਜਾਂਦੀ ਹੈ ਬੱਚਿਆਂ ਦੀ, ਮੰਮਾ ਪਾਪਾ ਦੀ, ਉਹਨਾਂ ਦੇ ਨਾਲ ਜੋ ਕੋਈ ਆਏ ਆ। ਨਾਲ ਸਾਡੇ ਕੋਲ ਕੈਫੇ ਵੀ ਹੈਗਾ ਆਪਣਾ, ਉੱਥੇ ਬਹਿ ਕੇ ਵੀ ਉਹ ਇੰਜੋਏ ਕਰ ਸਕਦੇ, ਫੂਡ ਦਾ ਟੇਸਟ ਲੈ ਸਕਦੇ ਸਰ।
ਯਾਨੀ ਗੇਮ ਦੇ ਨਾਲ ਫੂਡ, ਡਬਲ ਮਜ਼ਾ।
ਡਬਲ ਮਜ਼ਾ ਸਰ।
ਸੋ ਬਿਲਕੁਲ ਜੇਕਰ ਗੱਲ ਕਰੀਏ, ਸੋ ਕਿਸ ਕਿਸ ਤਰ੍ਹਾਂ ਦੀ, ਕਿੰਨੀ ਤਰ੍ਹਾਂ ਦੀ ਗੇਮਸ ਹੋਣੀਆਂ, ਅਗਰ ਬੱਚੇ ਆਣ ਤੇ ਉਹਨਾਂ ਨੂੰ ਪਤਾ ਹੋਣ ਕਿ ਅਸੀਂ ਫਿਜ਼ੀਕਲੀ ਫਿਟ ਹੋ ਸਕਦੇ, ਕਿਸ ਤਰ੍ਹਾਂ ਦੀ ਗੇਮਾਂ ਹੈਗੀਆਂ?
ਸਰ, ਇਹ ਬੇਸਿਕਲੀ ਆਪਣੇ ਟ੍ਰੈਂਪੋਲਾਈਨ ਹੈਗੀ, ਇਹਦੇ 'ਚ ਬਾਰਾਂ ਤੋਂ ਜ਼ਿਆਦਾ ਐਕਟੀਵਿਟੀਜ਼ ਹੈਗੀ ਹੈ ਸਰ। ਅਲੱਗ-ਅਲੱਗ ਹੈਗੀ ਐਕਟੀਵਿਟੀਜ਼ ਜਿਹਦੇ 'ਚ ਬੱਚੇ ਹਾਈ ਜੰਪ ਦਾ ਆਪਣਾ ਲੈ ਸਕਦੇ ਆ, ਆਪਣੀ ਬਬਲਸ ਵਾਲੀ ਚੀਜ਼ ਹੈਗੀ ਹੈ, ਏਅਰ ਬੈਗਸ ਹੈਗੇ ਆ, ਆਪਣਾ ਡੋਨਟ ਸਲਾਈਡ ਹੈਗੀ ਆ, ਬਾਸਕਟਬਾਲਸ ਹੈਗੀਆਂ ਆ। ਅਲੱਗ-ਅਲੱਗ ਐਕਟੀਵਿਟੀਜ਼, ਬਾਰਾਂ ਤੋਂ ਪਲੱਸ ਐਕਟੀਵਿਟੀਜ਼ ਹੈਗੀ ਸਰ, ਜਿਹਦੇ 'ਤੇ ਬੱਚਾ ਫੁੱਲ ਇੰਜੋਏ ਕਰਕੇ ਜਾਂਦਾ ਸਰ।
ਸੋ ਜੇਕਰ ਗੱਲ ਕਰੀਏ ਸਰ, ਬਿਲਕੁਲ ਜਿਸ ਤਰ੍ਹਾਂ ਦੇ ਇਹਦੇ ਵਿੱਚ ਕੋਈ ਰਿਸਕ ਤਾਂ ਨਹੀਂ ਇਹੋ ਜਿਹਾ ਗੱਲ ਸਰ, ਜਿਵੇਂ ਤੁਸੀਂ ਇੱਥੇ ਪੂਰੀ ਪ੍ਰੋਪਰ ਤੁਹਾਡੀ ਟੀਮ ਵੀ ਇੱਥੇ ਖੜੀ ਹੁੰਦੀ ਹੈ, ਮੇਰੇ ਖਿਆਲ ਜਿਸ ਤਰ੍ਹਾਂ ਜੰਪਿੰਗ ਜਿਸ ਤਰ੍ਹਾਂ ਸੌਫਟ ਹੈਗਾ ਵਾ, ਕਿਸੇ ਤਰ੍ਹਾਂ ਦਾ ਵੀ ਕੋਈ ਪਰੇਸ਼ਾਨੀ ਨਹੀਂ ਹੈ, ਚਾਹੇ ਉਹ ਫਿਜ਼ੀਕਲੀ ਕੋਈ ਬਜ਼ੁਰਗ ਵੀ ਆਵੇ ਥੋੜਾ ਜਿਹਾ?
ਨਹੀਂ ਸਰ, ਇਦਾਂ ਦਾ ਕੋਈ ਰਿਸਕ ਫੈਕਟਰ ਨਹੀਂ ਹੈਗਾ ਆ। ਬਸ ਅਸੀਂ ਛੋਟੇ ਬੱਚਿਆਂ ਨੂੰ ਥੋੜਾ ਜਿਹਾ ਅਲਾਉਡ ਨਹੀਂ ਕਰੀਦਾ ਨਾਲ, ਜਾਂ ਜਿਨ੍ਹਾਂ ਦੇ ਕੋਈ ਪਹਿਲਾਂ ਕੋਈ ਸਰਜਰੀ ਵਗੈਰਾ ਕੋਈ ਹੋਈ ਹੋਵੇ, ਉਹਨਾਂ ਦੀ ਅਲਾਉਡ ਨਹੀਂ ਹੈ। ਬਾਕੀ ਸਾਰੇ ਆ ਸਕਦੇ ਆ ਸਰ।
ਸੋ ਜੇਕਰ ਗੱਲ ਕਰੀਏ ਸਰ, ਬੱਚੇ ਇੱਥੇ ਆ ਰਹੇ, ਨਾਲ ਪੇਰੈਂਟਸ ਆ ਰਹੇ, ਫੁੱਲ ਇੰਜੋਏ ਹੋ ਰਿਹਾ ਔਰ ਨਿਊ ਇਅਰ ਹੈ, ਨਵਾਂ ਸਾਲ ਆਉਣ ਵਾਲਾ ਹੈ ਔਰ ਹੌਲੀਡੇਜ਼ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਕਿਉਂਕਿ ਫਿਜ਼ੀਕਲੀ ਫਿਟ ਦੇ ਨਾਲ ਨਾਲ ਐਂਟਰਟੇਨਮੈਂਟ ਵੀ ਹੈ?
ਬਿਲਕੁਲ ਸਰ, ਅਸੀਂ ਤੇ ਇਹੋ ਕਵਾਂਗੇ ਕਿ ਇੱਥੇ ਆਉਣ, ਫੁੱਲ ਇੰਜੋਇਮੈਂਟ ਹੈਗੀ ਆ। ਪੰਜ ਸੌ ਤੋਂ ਸਾਡੀ ਟਿਕਟਸ ਸਟਾਰਟ ਹੈਗੀ ਹੈ ਸਰ, ਵੀਕਡੇ ਵੀਕਐਂਡ ਦੇ ਆ। ਸਾਡਾ ਓਪਨਿੰਗ ਦਾ ਟਾਈਮ ਹੈਗਾ ਆ eleven thirty to nine for Monday to Friday, Saturday Sunday ten to ten.
ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ ਸਰ ਆਪਣਾ, ਇੱਥੇ ਹੈਗਾ fourth floor, Mukut House, Mall Road, Amritsar sir.
Sir, ਕੋਈ ਸਕੂਲ ਤੁਹਾਡੇ ਨਾਲ ਕੰਟੈਕਟ ਕਰਦਾ ਗਰੁੱਪ ਆਉਣ ਨੂੰ ਲੈ ਕੇ, ਉਹਦੇ ਨਾਲ ਵੀ ਕੋਈ ਇਸ ਤਰ੍ਹਾਂ ਟਾਈ ਅਪ ਆਫਰਸ ਹੁੰਦੀ ਹੈ?
ਹਾਂ ਸਰ, ਸਕੂਲਸ ਲਈ ਵੀ ਸਾਡੇ ਕੋਲ ਅਲੱਗ-ਅਲੱਗ ਪੈਕੇਜ ਆ। ਅਸੀਂ ਔਰ ਵੀ ਕਿਟੀ ਪਾਰਟੀਜ਼ ਦਾ ਵੀ ਆਰਗੇਨਾਈਜ਼ ਕਰ ਦਿੰਦੇ ਆ, ਗੈਟ ਟੂਗੇਦਰ, ਕੋਈ ਕਾਰਪੋਰੇਟ ਪਾਰਟੀਜ਼ ਵਗੈਰਾ ਹੈਗੀ। ਅਸੀਂ ਕਈ ਪ੍ਰਕਾਰ ਦੀ ਪਾਰਟੀਆਂ ਡੀਲ ਕਰਦੇ ਆ ਸਰ, ਜਿਹਦੇ ਕੋਲ ਜਿਹਦੇ ਲਈ ਸਾਡੇ ਕੋਲ ਸੈਪਰੇਟਲੀ ਪਾਰਟੀ ਹਾਲ ਵੀ ਹੈਗਾ ਆ, ਸਾਡਾ ਕੈਫੇ ਹੈਗਾ ਜਿੱਥੋਂ ਫੂਡ ਸਰਵ ਹੋ ਜਾਂਦਾ, ਨਾਲ ਉਹ ਇੱਥੇ ਇੰਜੋਇਮੈਂਟ ਵੀ ਕਰ ਸਕਦੇ ਆ, ਨਾਲ ਹੀ ਫੂਡ ਹੋ ਜਾਊਗਾ ਸਰ।
ਕੋਈ ਆਨਲਾਈਨ ਬੁਕਿੰਗ ਵੀ ਹੁੰਦੀ ਹੈ?
ਹਾਂਜੀ, ਆਨਲਾਈਨ ਬੁਕਿੰਗ ਹੈਗੀ ਹੈ ਸਰ। ਟ੍ਰੈਂਪੋਲਾਈਨ ਦੇ ਲਈ ਸਾਡੀ ਪਾਰਟੀ ਦੀ ਵੀ ਸਾਡੀ ਆਨਲਾਈਨ ਬੁਕਿੰਗ ਹੋ ਜਾਂਦੀ ਹੈ। ਕਸਟਮਰ ਉੱਥੋਂ ਆਨਲਾਈਨ ਬੁਕਿੰਗ ਆਪਣਾ ਸਲੋਟ ਲੈ ਕੇ ਆ ਸਕਦੇ ਆ ਤੇ ਉਹ ਇੰਜੋਏ ਕਰ ਸਕਦੇ ਸਰ ਆਪਣਾ।
ਸਰ, ਜਿਵੇਂ ਤੁਸੀਂ ਕਿਹਾ ਪਾਰਟੀ ਹੈ, ਸਕੂਲ ਆਂਦਾ, ਲੇਕਿਨ ਅਗਰ ਮੰਨ ਲਓ ਕਿ ਇੱਕ ਫੈਮਿਲੀ ਹੁੰਦੀ ਹੈ, ਅੱਠ ਦਸ ਮੈਂਬਰ ਜਾਂ ਗਰੁੱਪ ਹੁੰਦਾ ਵਾ, ਉਸ ਨੂੰ ਲੈ ਕੇ ਵੀ ਕੋਈ ਇਸ ਤਰ੍ਹਾਂ ਦੇ ਪੈਕੇਜ ਹੈ ਕਿ ਇੱਕ ਫੈਮਿਲੀ ਪੂਰੀ ਆ ਕੇ ਛੋਟੇ ਤੋਂ ਲੈ ਕੇ ਬੱਚੇ, ਦਾਦੇ ਪੋਤੇ ਸਾਰੇ ਇੰਜੋਏ ਕਰ ਸਕਣ?
ਸਰ, ਉਹਦੇ ਲਈ ਸਾਡੇ ਕੋਲ ਵੀ ਇੰਜੋਇਮੈਂਟ ਲਈ ਪੈਕੇਜ ਵੱਖਰੇ ਹੈਗੇ ਆ ਸਰ, ਗਰੁੱਪ ਸਾਡੇ ਕੋਲ ਵੱਖਰੇ ਹੈਗੇ ਆ, ਗਰੁੱਪ ਦੇ ਅਕੋਰਡਿੰਗ ਡਿਸਕਾਊਂਟਸ ਹੈਗਾ ਆ। ਜਿੱਦਾਂ ਨੰਬਰ ਆਫ ਤਿੰਨ ਪਰਸਨ ਹੈਗੇ ਆ, ਪੰਜ ਪਰਸੈਂਟ ਡਿਸਕਾਊਂਟਸ ਆ। ਜੇ ਪੰਜ ਪਰਸਨ ਹੈਗੇ ਆ, ਦਸ ਪਰਸੈਂਟ ਆ। ਜੇ ਦਸ ਤੋਂ ਉੱਤੇ ਆ, ਪੰਦਰਾਂ ਪਰਸੈਂਟ ਆ। ਜੇ ਕੋਈ ਆਪਣੀ ਮਾਂ ਨਾਲ ਆਉਂਦਾ ਜਾਂ ਪਾਪਾ ਨਾਲ ਆਉਂਦਾ, ਬੱਚਾ ਛੋਟਾ ਹੈਗਾ, ਉਹਨਾਂ ਨੂੰ ਵੀਹ ਪਰਸੈਂਟ ਡਿਸਕਾਊਂਟਸ ਹੈਗਾ ਸਰ। ਇਹ ਸਾਡੇ ਡਿਸਕਾਊਂਟਸ ਪਾਲਿਸੀ ਵੀ ਬਹੁਤ ਵਧੀਆ ਹੈਗੀ ਹੈ ਸਰ। ਇੱਦਾਂ ਨਹੀਂ ਹੈ ਕਿ ਹਰ ਚੀਜ਼ ਲਈ ਫੁੱਲੀ ਚਾਰਜੇਸ ਆ। ਡਿਸਕਾਊਂਟਸ ਪਾਲਿਸੀ ਬਹੁਤ ਅੱਛੀ ਹੈ ਸਰ ਸਾਡੀ।
ਫੁੱਲ ਇੰਜੋਏ ਕਰੋ, ਆਓ ਔਰ ਡਿਸਕਾਊਂਟ ਪਾਲਿਸੀ ਵੀ ਅਹ, ਮਿਲ ਸਕਦੀ ਹੈ।
ਰਾਈਟ ਸਰ, ਬਿਲਕੁਲ ਅਵੇਲ ਕਰ ਸਕਦੇ ਡਿਸਕਾਊਂਟ ਪਾਲਿਸੀ ਸਰ। ਅਸੀਂ ਕਾਊਂਟਰ ਤੇ ਲਿਖ ਕੇ ਵੀ ਲਾਇਆ ਹੋਇਆ, ਸਾਡਾ ਫਰੇਮ ਵੀ ਲੱਗਾ ਹੋਇਆ ਕਿ ਡਿਸਕਾਊਂਟ ਪਾਲਿਸੀ ਸਾਡੀ ਕੀ ਹੈਗੀ ਸਰ।
ਸਰ, ਨਵਾਂ ਸਾਲ ਆਉਣ ਵਾਲਾ ਹੈ, ਹਰ ਕੋਈ ਇੰਜੋਏ ਚਾਹੁੰਦਾ ਵਾ, ਉਸ ਨੂੰ ਲੈ ਕੇ ਵੀ ਕੋਈ ਸਪੈਸ਼ਲ ਕੋਈ ਇਸ ਤਰ੍ਹਾਂ ਅਰੇਂਜਮੈਂਟ ਜਾਂ ਕੋਈ ਆਫਰ ਹੈਗੀ ਕਿ ਫੈਮਿਲੀ ਆ ਨਵਾਂ ਸਾਲ ਵੀ ਇੰਜੋਏ ਕਰ ਸਕਣ?
ਸਰ, ਸਾਡੇ ਆਫਰ ਚੱਲਣ ਦੇ ਆ, ਜੇ ਆਨਲਾਈਨ ਬੁੱਕ ਕਰਦੇ ਉਹਨਾਂ ਨੂੰ ਉੱਥੇ ਵੀ ਡਿਸਕਾਊਂਟ ਮਿਲ ਜਾਂਦਾ। ਨਾਲ ਸਾਡੇ ਇੰਸਟਾ ਤੇ ਵੀ ਚੱਲ ਰਹੇ ਆ ਕਿ ਜੇ ਉਹਦਾ ਕੋਈ ਪੇਜ ਲਾਈਕ ਕਰਕੇ ਆਉਂਦਾ ਜਾਂ ਉਹਨੂੰ ਸ਼ੋਅ ਕਰਦਾ, ਟੈਗ ਕਰਦਾ, ਪੰਦਰਾਂ ਪਰਸੈਂਟ ਆਫ ਹੈਗਾ ਸਰ।
ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ ਆਪਾਂ ਜਿਮ ਜੁਆਇਨ ਕਰਦੇ ਆ, ਇਸ ਤਰ੍ਹਾਂ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈਗਾ, ਅਗਰ ਤੁਹਾਡਾ ਮੰਥਲੀ ਜਾਂ ਈਅਰਲੀ ਜਾਂ ਕੁਆਟਰਲੀ ਅਸੀਂ ਹਾਫ ਮੰਥ ਇਸ ਤਰ੍ਹਾਂ ਦੀ ਕਰਦਾ, ਇਸ ਤਰ੍ਹਾਂ ਦੀ ਵੀ ਕੋਈ ਪ੍ਰੋਵੀਜ਼ਨ?
ਸਰ, ਮੰਥ ਇਹ ਆਪਣੇ ਕੋਲ ਪੈਕੇਜ ਆਉਣ ਵਾਲੇ ਆ ਸਰ, ਮੰਥਲੀ ਪੈਕੇਜ ਵੀ ਬਣਨ ਵਾਲੇ ਆ। ਇਹ ਸ਼ਾਇਦ ਮੇ ਬੀ ਨੈਕਸਟ ਮੰਥ ਤੋਂ ਸਟਾਰਟ ਹੋ ਜਾਣ, ਜਿਹਦੇ 'ਚ ਆਪਾਂ ਮੰਥਲੀ ਐਂਟਰੀ ਵੀ ਦੇਵਾਂਗੇ ਸਰ।
ਐਂਟਰਟੇਨਮੈਂਟ ਦਾ ਹਰ ਸਾਧਨ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਇੱਥੇ ਸਕਾਈ ਜੰਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਜਿਹੜੇ ਆ ਉਹ ਸਰ ਇੰਜੋਏ ਕਰ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਦੇ ਨਾਲ ਪੇਰੈਂਟਸ ਹੈਗੀ, ਫੈਮਿਲੀ ਹੈਗੀ ਹੈ ਔਰ ਹੌਲੀਡੇਜ਼ ਚੱਲ ਰਹੇ ਆ। ਜਨਵਰੀ ਨਿਊ ਇਅਰ ਦਾ ਜਿਹੜਾ ਅਹ, ਨਵਾਂ ਸਾਲ ਦੋ ਹਜ਼ਾਰ ਚੌਵੀ ਆਉਣ ਵਾਲਾ ਵਾ, ਉਸ ਨੂੰ ਲੈ ਕੇ ਹੌਲੀਡੇਜ਼ ਚੱਲ ਰਹੇ। ਹਰ ਕੋਈ ਚਾਹੁੰਦਾ ਕਿ ਅਸੀਂ ਇੰਜੋਏ ਕਰੀਏ ਬੱਚਿਆਂ ਦੇ ਨਾਲ, ਕਿਉਂਕਿ ਬੱਚਿਆਂ ਦੇ ਨਾਲ ਹੀ ਅਸਲੀ ਇੰਜੋਏ ਹੁੰਦਾ ਪਰਿਵਾਰ ਦਾ। ਔਰ ਉਹ ਬਿਲਕੁਲ ਪੇਰੈਂਟਸ ਵੀ ਆ ਰਹੇ। ਔਰ ਜੇਕਰ ਗੱਲ ਕਰੀਏ, ਇਹਨਾਂ ਨੇ ਅਬਵ ਤੇ ਤਿੰਨ ਸਾਲ ਤੋਂ ਉੱਤੇ ਜਿਹੜੀ ਹੈ ਏਜ ਲਿਮਿਟ ਤੋਂ ਜਿਹੜੇ ਸ਼- ਸ਼ੁਰੂ ਆ। ਔਰ ਜੇਕਰ ਗੱਲ ਕਰੀਏ ਸੋ ਦਾਦਾ, ਪੋਤਰਾ ਤੇ ਪੂਰਾ ਮਾਤਾ ਪਿਤਾ ਹਰ ਕੋਈ ਇੱਥੇ ਇੰਜੋਏ ਕਰ ਸਕਦਾ। ਔਰ ਬੈਸਟ ਇੱਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਲੇ ਜਿਹੜਾ ਸਕਾਈ ਜੰਪ ਹੈਗਾ ਵਾ, ਉੱਥੇ ਇੱਕ ਬੈਸਟ ਓਪਰਚੁਨਿਟੀ ਮਿਲਦੀ ਪਈ ਆ ਕਿ ਤੁਸੀਂ ਫੁੱਲ ਇੰਜੋਏ ਕਰੋ ਔਰ ਆਪਣੇ ਪਰਿਵਾਰ ਦੇ ਨਾਲ ਇੰਜੋਏ ਕਰੋ, ਨਾਲ ਨਾਲ ਫੂਡ ਦਾ ਵੀ ਇੰਜੋਏ ਕਰੋ। ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਉਹ ਇੱਥੇ ਅ, ਮੌਜੂਦ ਹੈ।